ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਇਸ ਵੀਡੀਓ ਵਿੱਚ ਨਾ ਤੁਸੀਂ ਮੈਨੂੰ ਜਾਣਕਾਰੀ ਦਿਓ ਕਿ ਪਿਛਲੀ ਵਾਰ ਤੁਸੀਂ basmati ਦੀ ਕਿਹੜੀ ਕਿਸਮ ਲਾਈ ਸੀ, jhanda rog ਜੇ ਬਹੁਤ ਜ਼ਿਆਦਾ ਆਇਆ ਸੀ ਤਾਂ ਕੀ ਉਹਦੇ ਵਿੱਚ ਝਾੜ ਵੀਹ ਕੁਆਂਟਲ ਟੱਪ ਗਿਆ ਸੀ? basmati ਦੀਆਂ ਪੁਰਾਣੀਆਂ ਕਿਸਮਾਂ ਵਿੱਚ ਕਿਸੇ ਦਾ ਝਾੜ ਵੀਹ ਕੁਆਂਟਲ ਨਹੀਂ ਹੈਗਾ। ਜਿਹੜੀਆਂ ਦੋ ਤਿੰਨ ਨਵੀਆਂ ਕਿਸਮਾਂ ਆਈਆਂ ਹੈਗੀਆਂ ਉਹ ਬਾਈ ਤੇਈ ਕੁਆਂਟਲ 'ਤੇ ਰੁਕਦੀਆਂ ਹੈਗੀਆਂ। ਜੇ ਤੁਸੀਂ ਪੁਰਾਣੀਆਂ ਕਿਸਮਾਂ ਦਾ ਝਾੜ ਵੀ ਪੱਚੀ ਸਤਾਈ ਕੁਆਂਟਲ ਲੈ ਰਹੇ ਹੋ ਝੰਡਾ ਆਉਣ ਰੋਗ ਆਉਣ ਦੇ ਬਾਵਜੂਦ ਵੀ, ਅਤੇ ਨਵੀਆਂ ਕਿਸਮਾਂ ਦਾ ਝਾੜ ਵੀ ਤੁਸੀਂ ਤੀਹ ਕੁਆਂਟਲ ਤੱਕ ਲੈ ਗਏ, ਅਠਾਰਾਂ ਸੰਤਾਲੀ ਵਰਗੀਆਂ ਕਿਸਮਾਂ, ਤਾਂ ਮੈਂ ਤੁਹਾਨੂੰ ਇੱਕ ਜਾਣਕਾਰੀ ਤੁਹਾਡੇ ਤੋਂ ਲੈਣੀ ਚਾਹੁੰਦਾ ਹੈਗਾ ਕਿ ਇੱਕ ਖੇਤ ਦੇ ਵਿੱਚ ਸਿਰਫ ਸੌ ਬੂਟਾ ਹੀ ਹੁੰਦਾ। ਤੁਸੀਂ ਕਹਿ ਦਿੰਦੇ ਹੋ ਮੇਰਾ ਤਾਂ ਅੱਧਾ ਖੇਤ jhanda rog ਹੋ ਗਿਆ ਜੀ, ਮੇਰਾ ਦਸ ਪਰਸੈਂਟ jhanda rog ਆ ਗਿਆ। ਦਸ ਬੂਟੇ ਤੁਹਾਡੇ ਖੇਤ ਦਿਖਾਈ ਦਿੰਦੇ ਆ, ਡਰ ਤੁਹਾਡੇ ਕੋਲੇ ਦਸ ਹਜ਼ਾਰ ਬੂਟੇ ਜਿੰਨਾ ਹੋ ਜਾਂਦਾ। ਤੁਸੀਂ ਜਾ ਕੇ ਕਿਸੇ ਏਜੰਟ ਕੋਲੇ ਜਾਂਦੇ ਹੋ, ਕਿਸੇ ਮਾਹਰ ਕੋਲੇ ਜਾਂਦੇ ਹੋ, ਕਿਸੇ ਦੁਕਾਨਦਾਰ ਕੋਲੇ ਜਾਂਦੇ ਹੋ, ਤਾਂ ਉਹ ਮਟੀਰੀਅਲ ਤੁਹਾਨੂੰ ਦੇ ਦਿੰਦਾ। jhanda rog ਆਉਣ ਤੋਂ ਬਾਅਦ ਇਸ ਨੂੰ ਖਤਮ ਕਰਨ ਵਾਲਾ ਜਾਂ ਕੰਟਰੋਲ ਕਰਨ ਵਾਲਾ ਕੋਈ ਵੀ ਹਜੇ ਤੱਕ ਟੈਕਨੀਕਲ ਮਾਰਕੀਟ 'ਚ ਨਹੀਂ। ਜਿਸ ਮਿੱਟੀ ਵਿੱਚ ਔਰਗੈਨਿਕ ਮੈਟਰ ਦੀ ਕਮੀ ਆ, ਹਵਾ ਦਾ ਸੰਚਾਲਨ ਜ਼ਿਆਦਾ ਆ, ਰੇਤਲੀ ਮਿੱਟੀ ਹੈ, ਪਾਣੀ ਦੇ ਵਿੱਚ ਸ਼ੋਰੇ ਦੇ ਅੰਸ਼ ਹੈ, ਹੋਰ ਬਹੁਤ ਤਰ੍ਹਾਂ ਦੇ। ਇੱਕ ਵਾਰ ਬੰਸ ਜਿਹੜੀ basmati ਕਿਸਮਾਂ ਹੈਗੀਆਂ ਜਿਹੜੀਆਂ ਜ਼ਿਆਦਾ ਸੈਂਸਟਿਵ ਨੇ jhanda rog ਦੇ ਪ੍ਰਤੀ, ਜਿਹੜੀ ਉਹ 'ਤੇ ਉੱਲੀ ਹਮਲਾ ਕਰਦੀ ਆ ਨਾ, ਉਹ ਸਾਰੀਆਂ ਕਿਸਮਾਂ 'ਤੇ ਹਮਲਾ ਕਰਦੀ ਆ, ਬਟ ਉਹਦੇ ਹਮਲਾ ਕਰਨ ਤੋਂ ਬਾਅਦ ਉਹ ਬੂਟਾ ਬੁਖਲਾ ਜਾਂਦਾ, ਉਹਦੇ ਵਿੱਚ ਜਿਬਰੈਲਿਕ ਐਸਿਡ ਪੈਦਾ ਹੁੰਦਾ, ਉਹ ਪਤਲਾ ਪੈ ਜਾਂਦਾ, ਪੀਲਾ ਪੈ ਜਾਂਦਾ ਹੈਗਾ, ਕੱਦ ਵਧਾ ਜਾਂਦਾ, ਸੁੱਕ ਵੀ ਜਾਂਦਾ ਹੈਗਾ, ਮਰ ਜਾਂਦਾ ਹੈਗਾ। ਉਹ ਤਾਂ ਤੁਹਾਡੇ ਝਾੜ ਦੇ ਵਿੱਚ ਕੋਈ ਪੋਰਸ਼ਨ ਐਡ ਨਹੀਂ ਹੁੰਦਾ। ਆਉਣ ਦੇ ਬੜੇ ਕਾਰਨ ਨੇ, ਜ਼ਮੀਨ ਦੇ ਵਿੱਚ ਬਿਮਾਰੀ ਜਿੰਦਾ ਤਾਂ ਵੀ ਆ ਸਕਦਾ ਹੈਗਾ, ਬਈ ਬੀਜ ਰਾਹੀਂ ਵੀ ਆ ਗਈ ਤਾਂ ਵੀ ਆ ਸਕਦਾ ਹੈਗਾ, ਨਰਸਰੀ ਟਰੀਟਮੈਂਟ ਨਹੀਂ ਹੋਇਆ ਤਾਂ ਵੀ ਆ ਸਕਦਾ ਹੈਗਾ, ਕਿਸੇ ਤਰੀਕੇ ਨਾਲ ਵੀ ਫੈਲ ਸਕਦੀ ਆ। ਫੰਗਸ ਹੈ, ਫੰਗਸ ਉਸ ਬੀਜ ਤੱਕ ਪਹੁੰਚ ਗਈ, ਉਸ ਬੂਟੇ ਤੱਕ ਪਹੁੰਚ ਗਈ, ਹਮਲਾ ਕਰੇਗੀ। ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਇੱਕ ਏਕੜ ਦੇ ਵਿੱਚ ਜੇ ਆਪਾਂ ਅੱਠ ਇੰਚ 'ਤੇ ਵੀ basmati ਲਾਉਣੇ ਆ ਜਾਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਆਪਾਂ ਸੰਘਣੀ basmati ਵੀ ਲਾਉਣੇ ਆ, ਨੱਬੇ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੱਕ ਬੂਟਾ ਤੁਹਾਡੇ ਖੇਤ ਦੇ ਵਿੱਚ ਹੈਗਾ। ਇੱਕ ਪਰਸੈਂਟ ਬਣ ਦੇ ਲਈ ਉਹ ਬਾਰਾਂ ਪੰਦਰਾਂ ਸੌ ਬੂਟਾ ਚਾਹੀਦਾ, ਸਾਢੇ ਬਾਰਾਂ ਸੌ ਬੂਟਾ ਚਾਹੀਦਾ। ਸਾਢੇ ਬਾਰਾਂ ਸੌ ਬੂਟਾ ਤੁਹਾਡੀ ਅੱਖ ਦੇ ਸਾਹਮਣੇ ਖੜਾ ਹੋਵੇ, ਗਿਣਿਆ ਵੀ ਨਹੀਂ ਜਾਂਦਾ। ਤੁਸੀਂ ਸਿੱਧਾ ਹੀ ਕਹਿ ਦਿੰਦੇ ਹੋ ਦਸ ਪਰਸੈਂਟ ਆ ਗਿਆ ਜੀ, ਪੰਜਾਹ ਪਰਸੈਂਟ ਆ ਗਿਆ ਜੀ। ਮੈਂ ਦੇਖੇ ਆ, ਉਹ ਖੇਤ ਵੀ ਦੇਖੇ ਆ ਜਿਨ੍ਹਾਂ ਦੇ ਵਿੱਚ jhanda rog ਆਉਣ ਤੋਂ ਬਾਅਦ ਵੀ ਫਸਲ ਪੱਚੀ ਸਤਾਈ ਕੁਆਂਟਲ ਹੋ ਰਹੀ ਆ, ਵਧੀਆ ਹੋ ਰਹੀ ਆ। ਜਿਹੜੇ ਟੈਕਨੀਕਲ ਬੈਨ ਨੇ ਤੁਸੀਂ ਉਹ ਥੱਲੇ ਵੀ ਪਾਈ ਜਾਂਦੇ ਹੋ, ਸਪਰੇਅ ਵੀ ਕਰੀ ਜਾਂਦੇ ਹੋ। ਦੇਖੋ, ਮੈਂ ਇਹ ਕਹਿਣਾ ਹੈਗਾ ਵੀ ਜੇਕਰ ਕੋਈ ਇਹਦੇ ਕਲੇਮ ਕਰਦਾ ਨਾ, ਚਾਹੇ ਕੋਈ ਪੈਸਟੀਸਾਈਡ ਦਾ ਏਜੰਟ ਆ, ਕੰਪਨੀ ਆ, ਕੋਈ ਦੁਕਾਨਦਾਰ ਆ, ਤਾਂ ਉਹਨੂੰ ਕਹੇ ਵੀ ਤੁਹਾਡੇ ਪਿੰਡ ਦੇ ਵਿੱਚ ਆ ਕੇ ਉਹ ਪੰਜ ਕਿੱਲੇ ਅਡੋਪਟ ਕਰ ਲੇ, jhanda rog ਖਤਮ ਕਰ ਲੇ ਅਤੇ ਝਾੜ ਸਾਡੇ ਨਾਲੋਂ ਵੱਧ ਲੈ ਜੇ, ਤਾਂ ਆਪਾਂ ਉਹਦੀਆਂ ਦਵਾਈਆਂ ਵਰਤਣ ਲੱਗ ਜਾਂਗੇ, ਕਿਉਂਕਿ ਉਹਨਾਂ ਨੇ ਸਿਰਫ ਦਵਾਈਆਂ ਵੇਚਣੀਆਂ। ਤਾਂ ਮੇਰੀ ਵੀਰਾਂ ਨੂੰ ਵੀ ਬੇਨਤੀ ਹੈ, ਦੁਕਾਨਦਾਰਾਂ ਨੂੰ, ਕਿ ਤੁਸੀਂ ਜਿਹੜੀ ਚੀਜ਼ ਕੰਮ ਦੀ ਹੈਗੀ, ਜਿਹਦੇ ਨਾਲ ਝਾੜ ਵੱਧਦਾ, ਜਿਹੜੀ ਦੇ ਨਾਲ ਇਸ ਮੁਰਗੀ ਦੀ ਉਮਰ ਵੱਧਦੀ ਆ, ਕਿਸਾਨ ਨੂੰ ਮੁਰਗੀ ਬਣਾ ਰੱਖਿਆ ਤੁਸੀਂ, ਤਾਂ ਉਹ ਚੀਜ਼ਾਂ ਦਿਓ। ਖੁਰਾਕੀ ਤੱਤਾਂ ਦੇ ਨਾਲ ਕਿਸੇ ਪੈਸਟੀਸਾਈਡ ਦਾ ਕੋਈ ਸਮੇਲ ਨਹੀਂ ਹੋ ਸਕਦਾ। ਖੁਰਾਕੀ ਤੱਤ ਵੀ ਵੱਧ ਚਲੇ ਜਾਣ, ਇਹ ਵੀ ਨੁਕਸਾਨ ਕਰ ਦਿੰਦੇ ਆ।
ਤਾਂ ਪਰ ਫਸਲ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਪ੍ਰੋਡਕਟ ਵਰਤ ਲਏ, ਗਰੋਥ ਪ੍ਰਮੋਟਰ ਵਰਤ ਲਏ, ਜਿਬਰੈਲਿਕ ਐਸਿਡ ਤਾਂ basmati ਦੇ ਵਿੱਚ ਵਰਤਣਾ ਹੀ ਨਹੀਂ ਚਾਹੀਦਾ। ਜਿਨ੍ਹਾਂ ਨੇ basmati 'ਚ ਵਰਤਿਆ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ, ਬਹੁਤ ਨੁਕਸਾਨ ਹੋਇਆ ਹੈਗਾ। ਹਿਊਮਿਕ ਐਸਿਡ ਵੀ ਕੋਈ ਜ਼ਿਆਦਾ ਵਰਤਣ ਦੀ ਲੋੜ ਨਹੀਂ ਹੈਗੀ। ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪਹਿਲਾਂ ਹੀ ਸ਼ੋਰੇ ਦੇ ਅੰਸ਼ ਜ਼ਿਆਦਾ ਆ, ਉੱਥੇ ਤੁਸੀਂ ਮਿੱਠਾ ਸੋਡਾ ਪਾ ਰਹੇ ਹੋ ਜਾਂ ਹੋਰ ਪ੍ਰੋਡਕਟ ਵਰਤ ਰਹੇ ਹੈਗੇ ਹੋ। ਦੇਖੋ, ਮਰੇ ਨੂੰ ਤਾਂ ਹਰ ਇੱਕ ਅੱਗ ਚੱਬਣਾ ਪੈਂਦਾ ਹੈਗਾ, ਬਟ ਜਿਹੜਾ ਆਪਣੇ ਆਉਣ ਵਾਲੇ ਸਮੇਂ ਦੇ ਲਈ ਟੋਏ ਪੱਟ ਲਿਆ ਜ਼ਮੀਨ ਦੇ ਵਿੱਚ, ਇਸ ਤਰ੍ਹਾਂ ਦਾ ਕੋਈ ਪ੍ਰੋਡਕਟ ਵਰਤਣ ਦੀ ਜ਼ਰੂਰਤ ਨਹੀਂ ਹੈਗੀ।